ਯੋਧ ਨਸ਼ਿਆ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਜਿਸ ਤਹਿਤ ਜ਼ਿਲ੍ਹਾ ਸੰਗਰੂਰ ਦੇ ਥਾਣਾ ਲਹਿਰਾਦੀ ਪੁਲਿਸ ਨੇ ਅਫਰਾਜੀ ਨਾਕਾ ਲਗਾ ਕੇ ਬਿਕਲਾ ਦੀ ਚੈਕਪੋਇੰਟ ਕੀਤੀ ਆਪਰੇਸ਼ਨ ਅਸੀਲ ਦੇ ਤਹਿਤ ਪੰਜਾਬ ਨਾਲ ਲੱਗਦੇ ਹਰਿਆਣਾ ਬਾਡਰ ਦੇ ਸਾਰੇ ਰਸਤੇ ਸੀਲ ਕਰਕੇ ਚੈਕਿੰਗ ਕੀਤੀ ਗਈ। ਉੱਥੇ ਹੀ ਇਸ ਮੌਕੇ ਮੌਜੂਦ ਥਾੜਾ ਮੁਖੀ ਇੰਸਪੈਕਟਰ ਰਣਵੀਰ ਸਿੰਘ ਨੇ ਦੱਸਿਆ ਕਿ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਹਰ ਆਉਣ ਜਾਣ ਪਾਲੇ ਛੋਟੇ ਵੱਡੇ ਵਹੀਕਲ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ। ਅ ਸੰਰੂਰ ਜ਼ਿਲ੍ਹੇ ਦੇ ਜਿਹੜੇ ਇੰਟਰ ਸਟੇਟ ਬਾਰਡਰ ਹੈ ਆਪਣੇ ਉੱਥੇ ਇੰਟਰ ਸਟੇਟ ਨਾਕਾ ਬੰਦਿਆ ਕੀਤੇ ਹੋਏ ਨੇ ਤੇ ਉਹਨਾਂ ਦੇ ਉੱਤੇ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਚੈਕਿੰਗ ਮਹਿੰਮ ਚਲਾਇਆ ਹੈ ਤੇ ਅਸੀਂ ਇੱਥੇ ਜੋ ਹਰਿਆਣਾ ਤੋਂ ਗੱਡੀਆਂ ਆ ਰਹੀਆਂ ਨੇ ਖਾਸ ਕਰਕੇ ਬਾਕੀ ਜੋ ਇਧਰੋਂ ਪੰਜਾਬ ਚੋਂ ਵੀ ਜੇ ਬਟਲਾੜਾ ਸਾਈਡ ਤੋਂ ਜਾਂ ਲਹਿਰਾ ਸਾਈਡ ਤੋਂ ਆ ਰਹੀਆਂ ਨੇ ਉਹਨਾਂ ਨੂੰ ਵੀ ਚੈੱਕ ਕਰ ਰਹੇ ਆ ਪਰ ਖਾਸ ਕਰਕੇ ਸੀ ਜੋ ਹਰਿਆਣਾ ਸਾਈਡ ਤੋਂ ਆ ਰਹੀਆਂ ਨੇ ਜਾਖਰ ਸਾਈਡ ਤੋਂ ਆ ਰਹੀਆਂ ਨੇ ਉਹਨਾਂ ਲਈ ਸੀ ਪ੍ਰੋਪਰਲੀ ਥਾਰੋਲੀ ਚੈਕਿੰਗ ਕਰ ਰਹੇ ਆ ਤੇ ਇਹਦੇ ਵਿੱਚ ਸਾਨੂੰ ਸਭਾਵਨਾ ਵੀ ਕੋਈ ਨਸ਼ਾ ਜਾਂ ਕੋਈ ਹੋਰ ਅਸਲਾ ਇਸ ਤਰ੍ਹਾਂ ਦਾ ਕੋਈ ਗੈਰ ਸਮਾਜਿਕ ਅਨਸਰ ਜਿਹੜੇ ਉਹ ਲਿਆ ਕੇ ਇਥੇ ਤਸਕਰੀ ਕਰ ਦੇਣ। ਤੇ ਸਾਡਾ ਹੁਣ ਇਹੀ ਸਵੇਰ ਤੋਂ ਸੀ 6 ਵਜੇ ਨਾਲ ਆਇਆ ਹੈ। ਕੰਟੀਨਿਊ ਚੱਲ ਰਿਹਾ ਸਭ ਤੁਹਾਡੇ ਸਾਹਮਣੇ ਇੱਥੇ ਚੈਕਿੰਗ ਹੋ ਰਹੀ ਹੈ ਤੇ ਮੱਸਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਜੋ ਉਧਰੋਂ ਆ ਰਹੇ ਨੇ ਹਰਿਆਣੇ ਵੱਲੋਂ ਤੇ ਮਤਲਬ ਅਸੀਂ ਸਾਨੂੰ ਸੰਭਾਵਨਾ ਹੈ ਵੀ ਅਸੀਂ ਕੋਈ ਨਾ ਕੋਈ ਪ੍ਰਾਪਤੀ ਕਰਾਂਗੇ ਜੀ ਦੋਸਤ ਤੇ ਜਿਹੜਾ ਜਿਵੇਂ ਪੰਜਾਬ ਸਰਕਾਰ ਨੇ ਜਿਹੜਾ ਇਹ ਜੁਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾਗਾ ਇਹਦੇ ਤਹਿਤ ਜਿਹੜਾ ਇੱਕ ਹਫ਼ਤੇ ਤੋਂ ਲਗਾਤਾਰ ਪੂਰਾ ਹਾਂਜੀ ਹਾਂਜੀ ਬਲਡੋਜ਼ਰ ਚੱਲ ਰਹੇ ਨੇ ਨਸ਼ਾ ਤਸਕਰੀ ਦੀ ਜਾਇਦਾਦਾਂ ਤੇ ਜਬੀਜ਼ ਕੀਤੀਆਂ ਜਾ ਰਹੀਆਂ ਨੇ ਖਾਣਾ ਲੈ ਰਚ ਵੀ ਕੋਈ ਏਦਾਂ ਦੀ ਕਾਰਵਾਈ ਹੋਈ ਹੈ ਬਿਲਕੁਲ ਜੀ ਬਿਲਕੁਲ ਸਾਡਾ ਪ੍ਰੋਸੈਸ ਜਾਰੀ ਹੈ ਅਸੀਂ ਵੀ ਪਿਛਲੇ ਕੁਝ ਅ ਤੇਨੇਗੇ ਐਨਡੀਵੀ ਸੈਕਟਰ ਦੇ ਜਦੋਂ ਨਸ਼ਾ ਅੰਮ੍ਰੋਧ ਮਹਿਮੇ ਦੇ ਤਹਿਤ ਤੇ ਇੱਕ ਸਮਗਲਰ ਤੇ ਉਹ ਸਮੇਤ ਫੈਮਿਲੀ ਦੇ ਅਸੀਂ ਨੇ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਉਹਨਾਂ ਦੇ ਬੈਂਕ ਅਕਾਊਂਟ ਫ੍ਰੀਜ਼ ਕਰਾਏ ਨੇ ਜ਼ਮੀਨ ਤੇ ਟਰੈਕਟਰ ਵਗਰਾ ਵੀ ਫ੍ਰੀਜ਼ ਕਰਵਾਏ ਨੇ ਤੇ ਇਸ ਤੋਂ ਇਲਾਵਾ ਜਿਹੜੇ ਨਸ਼ਾ ਦਸਕਰ ਨੇ ਉਹਨਾਂ ਦੀ ਅਸੀਂ ਕੰਸਰਨਡ ਅਪਨ ਡਿਪਾਰਟਮੈਂਟ ਨੇ ਰੈਵਨਿਊ ਵਿਭਾਗ ਜਾਂ ਕੋਈ ਹੋਰ ਈਓ ਸਾਹਿਬ ਨੇ ਆਪਣੇ ਮਿਊਨਿਸਪੈਲਟੀ ਏਰੀਆ ਦੇ ਵਿੱਚ ਉਹਨਾਂ ਤੋਂ ਅਸੀਂ ਜਾਇਦ ਜਾਇਦ ਦਾ ਨਿ ਰਿਪੋਰਟਾਂ ਲੈ ਰਹੇ ਹਾਂ ਕਿਸੇ ਨੇ ਵਾਇਓਲੇਸ਼ਨ ਆਫ ਮਿਊਨਿਸਪਲ ਐਕਟ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਕੀਤੇ ਹੋਏ ਹੋਣ ਤੇ ਉਹ ਰਿਪ ਤੇ ਜੇ ਕਿਸੇ ਦਾ ਕੋਈ ਇਦਾਂ ਗਲਤ ਹੋਣਾ ਪਾਇਗਾ ਜਾਂ ਕੋਈ ਨਸ਼ਾ ਵੇਚ ਕੇ ਘਰ ਬਣਾਉਣੇ ਪਾਏਗੇ ਜਾਂ ਕੋਈ ਹੋਰ ਪ੍ਰੋਪਰਟੀ ਬਣਾਉਣੀ ਪਏਗੀ ਉਹ ਸਾਰਿਆਂ ਨੂੰ ਸਫੀਜ਼ ਕਰਾਂਗੇ ਜੋ ਵਾਇਓਲੇਸ਼ਨ ਕੀਤਾ ਹੈ ਉਹ ਟਾਹੇ ਵੀ ਜਾਣਗੇ ਨਸ਼ਾ ਜਿਵੇਂ ਕੋਈ ਵੀ ਸਮਾਜ ਵਿਰੋਧੀ ਅਲਾਮਤ ਹੈ ਉਹਨੂੰ ਦੂਰ ਕਰਨ ਵਾਸਤੇ ਪਬਲਿਕ ਦਾ ਸਹਿਯੋਗ ਦੀ ਜਰੂਰਤ ਹੈ ਪਬਲਿਕ ਦਾ ਸਹਿਯੋਗ ਕਿੱਦਾਂ ਦਾ ਮਿਲਦਾ ਹੈ ਬਿਲਕੁਲ ਜੀ ਇਹ ਤੁਸੀਂ ਬਿਲਕੁਲ ਸਹੀ ਕਿਹਾ ਜੇ ਉਹ ਕੋਈ ਵੀ ਅਲਾਮਤ ਹੈ ਕੋਈ ਵੀ ਸਮਾਜਿਕ ਬਰਾਈ ਹੈ ਕੋਈ ਗਲਤ ਮੂਵਮੈਂਟ ਹੈ ਉਹਨੂੰ ਦਬਾਉਣ ਵਾਸਤੇ ਉਹਨੂੰ ਖਤਮ ਕਰਨ ਵਾਸਤੇ ਸਾਨੂੰ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੋਈ ਵੀ ਜੋ ਬਰਾਈ ਹੈ ਖਤਮ ਨਹੀਂ ਕੀਤੀ ਜਾ ਸਕਦੀ ਨਸ਼ਿਆਂ ਦੇ ਦੇ ਸਬੰਧ ਵਿੱਚ ਖਾਸ ਕਰਕੇ ਪਬਲਿਕ ਨੂੰ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੀਆਂ ਕਮੇਟੀਆਂ ਵੀ ਬਣਾਈਆਂ ਰਹਿਗੀਆਂ ਤੇ ਮੀਟਿੰਗਾਂ ਕਰ ਰਹੇ ਹਾਂ ਸੈਮੀਨਾਰ ਕਰ ਰਹੇ ਹਾਂ ਸਕੂਲਾਂ 'ਚ ਵੀ ਅਸੀਂ ਬੱਚਿਆਂ ਨੂੰ ਸੈਮੀਨਾਰ ਕਰਕੇ ਅਵੇਅਰ ਕਰ ਰਹੇ ਹਾਂ ਵੀ ਨਸ਼ੇ ਦੇ ਜੋ ਮਾੜੇ ਪ੍ਰਭਾਵ ਨੇ ਉਹਨਾਂ ਬਾਰੇ ਅਸੀਂ ਜਾਗਰੂਕ ਕਰ ਰਹੇ ਹਾਂ ਜਾਣੂ ਕਰਵਾ ਰਹੇ ਹਾਂ ਉਹਨਾਂ ਨੂੰ ਤੇ ਕਿਸ ਤਰ੍ਹਾਂ ਕਈ ਜ਼ਿੰਦਗੀਆਂ ਕਿਵੇਂ ਖਰਾਬ ਹੋਈਆਂ ਨੇ ਕਈ ਬੱਚੇ ਨਸ਼ੇ ਦੀ ਭੇਟ ਚੜ ਗਏ ਨੇ ਤੇ ਬੜਾ ਉਹ ਸਾਡੇ ਪੰਜਾਬ ਤੇ ਜੋ ਬਦਨਾਮੀ ਦਾ ਕਲੰਕ ਲੱਗਾ ਹੈ ਉਹ ਅਸੀਂ ਹੁਣ ਇਹ ਜੋ ਜੁੱਧ ਨਸ਼ਾ ਵਿਰੁੱਧ ਮਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਮਹਿੰਮ ਕੀਤੀ ਗਈ ਹੈ ਉਹ ਚ ਹਰੇਕ ਨੂੰ ਵੱਧ ਚੜ ਕੇ ਹਿੱਸਾ ਪਾਉਣਾ ਚਾਹੀਦਾ ਹੈ ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ ਜਿਹੜਾ ਇਹ ਕਾਲੇ ਕਾਰੋਬਾਰ ਦੇ ਨਾਲ ਜੁੜੇ ਹੋਏ ਹੈ ਨਸ਼ੇ ਤਸਕਰ ਹੈਗੇ ਜਾਂ ਕੋਈ ਹੋਰ ਸਮਾਜ ਵਿਰੋਧੀ ਅੰਸਰ ਹੈ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਹੈ ਦੇਖੋ ਜੋ ਨਸ਼ਾ ਤਸਕਰ ਨੇ ਜੋ ਗਲਤ ਕੰਮ ਕਰਦੇ ਨੇ ਲੋਕਾਂ ਨੂੰ ਸਾਡੀਆਂ ਜਿੰਦਗੀਆਂ ਸਾਡੇ ਜੁੱਤ ਨੂੰ ਖਰਾਬ ਕਰ ਰਹੇ ਨੇ ਜਿੰਦਗੀ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਇਹੀ ਵਾਰਨਿੰਗ ਹੈ ਵੀ ਉਹ ਬਿਲਕੁਲ ਇਹਨਾਂ ਦਾ ਬੰਦ ਕਰ ਦੇਣ ਨਹੀਂ ਤਾਂ ਫਿਰ ਜੋ ਤੁਸੀਂ ਰੋਜ਼ ਅਖਬਾਰਾਂ ਚ ਪੜ੍ਹਦੇ ਹੋ ਦੇਖਦੇ ਹੋ ਸ ਉਹਨਾਂ ਦੇ ਘਰ ਤਾਂ ਹਜ਼ਾਰੇ ਨੇ ਹੋ ਰਿਹਾ ਉਹ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸਾਰਾ ਸੀ ਐਕਸ਼ਨ ਕਰਾਂਗੇ ਜਾਂ ਉਹ ਇਥੋਂ ਆਪਦਾ ਇਹ ਕੰਮ ਹੀ ਬੰਦ ਕਰ ਲੈਣ ਜਾਂ ਫਿਰ ਆਪਣਾ ਸਾਡਾ ਪੰਜਾਬ ਛੱਡ ਜਾਣ ਇਹੀ ਮੇਰੀਆਂ ਨੂੰ ਬਰਨੇ ਦੱਸ ਦਿਓ ਕਿ ਪੰਜਾਬ ਸਰਕਾਰ ਨਸ਼ਿਆਂ ਖਿਲਾਫ ਸਖ਼ਤ ਤੈਅ ਤੇ ਇਸ ਤੇ ਚੱਲਦੇ ਆ ਕੀ ਰੋਜ਼ਾਨਾ ਕੀ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਨਸ਼ਾ ਤਸਕਰੀ ਦੇ ਨਾਲ ਬਣਾਏ ਗਏ ਉਹਨਾਂ ਦੇ ਕਰਾਂ ਤੇ ਜੈਦਾਦਾ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਜਗਬਾਣੀ ਟੀਵੀ ਦੇ ਰਿਪੋਰਟ ਤੋਂ ਅਨਿਲ ਜੈਨਦੀਰ ਕੋ